ਬਿਲਕੁਲ ਜੀ, ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਪਹੁੰਚ ਚੁੱਕੇ ਹੈ ਤੇ ਉਹਨਾਂ ਵੱਲੋਂ ਅੱਜ ਇੱਕ ਪੁਲਿਸ ਮੁਲਾਜ਼ਮਾਂ ਦੇ ਨਵਾਂ ਉਪਰਾਲਾ ਜਿਹੜਾ, ਇਹ ਇਹ ਗੱਲ ਕਹਿ ਸਕਦੇ ਹਾਂ ਕਿ ਪਹਿਲੇ ਐਸਐਸਪੀ ਹੋਣਗੇ ਜਿਨ੍ਹਾਂ ਵੱਲੋਂ ਇਹ ਇਸ ਤਰ੍ਹਾਂ ਦਾ ਉਪਰਾਲਾ ਪੁਲਿਸ ਮੁਲਾਜ਼ਮਾਂ ਦੇ ਲਈ ਕੀਤਾ ਗਿਆ। ਸੋ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਪੁਲਿਸ ਲਾਈਨ ਚੋਂ ਲਾਈਵ ਤਸਵੀਰਾਂ, ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਤੇ ਉਹਨਾਂ ਦੇ ਨਾਲ ਐਸਪੀ ਡੀ ਅਜੇ ਗਾਂਧੀ। ਵੱਡੀ ਗਿਣਤੀ ਪੁਲਿਸ ਫੋਰਸ ਇੱਥੇ ਆਈ ਹੋਈ ਹੈ।
ਸਾਰਿਆਂ ਨੂੰ ਤੁਹਾਨੂੰ ਲੋਹੜੀ ਦੀਆਂ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਸਿਹਤ ਬਖਸ਼ੇ, ਪਰਿਵਾਰਾਂ ਨੂੰ ਸੁੱਖ ਸ਼ਾਂਤੀ ਬਖਸ਼ੇ। ਤੁਹਾਨੂੰ ਲੋਹੜੀ ਵਿਸ਼ ਕਰਨ ਲਈ ਆਏ ਹਾਂ। ਬਹੁਤ ਸਾਰੇ ਤਕੜੇ ਹੋ ਕੇ ਕੰਮ ਕਰ ਰਹੇ ਹੋ, ਬੜੀ ਖੁਸ਼ੀ ਦੀ ਗੱਲ ਆ। ਤੁਹਾਡੇ ਇੰਚਾਰਜ ਸਾਹਿਬ ਆ ਕੇ ਦੱਸ ਰਹੇ ਆ, ਉੱਦਾਂ ਉੱਦਾਂ ਤੁਹਾਡੇ ਰਿਵਾਜ ਨਾਲ ਵੀ ਜਾ ਰਹੇ ਆ ਔਰ ਮੈਂ ਕਰਵਾਈ ਵੀ ਜਾ ਰਿਹਾ ਜਿੱਥੇ ਜਿੱਥੇ ਕੁਛ ਹੋਰ ਹਜ਼ਾਰ ਉਹ ਵੀ ਤੁਹਾਡੇ ਹੋ ਗਏ। ਮੈਨੂੰ ਕੱਲ੍ਹ ਉਹ ਡੀਜੀ ਆਫਿਸ ਤੋਂ ਵੀ ਉਹਨਾਂ ਨੇ ਕੱਲ੍ਹ ਪਰਸੋਂ ਵਾਲੀ ਪਰੇਡ ਤੇ ਤੋਂ ਹੋਰ ਕੋਈ ਤੁਸੀਂ ਦੱਸੋ, ਕੋਈ ਤੁਹਾਡੀ ਕੋਈ ਦੁੱਖ ਤਕਲੀਫ ਜਾਂ ਕੋਈ ਗੱਲ ਕਰਨੀ ਹੈ? ਮੰਗਾਓ ਯਾਰ।
ਜਿੱਥੇ ਮਰਜ਼ੀ ਕਰ ਲੈ, ਇੱਧਰ ਕਰ ਲਾ, ਇੱਧਰ ਕਰ ਲਾ।
ਆ ਆ ਜਾਓ ਫਿਰ, ਆ
ਆ ਜਾਓ।
ਉਹ ਵੀ ਅੱਗੇ ਆਓ ਆ ਕੁੜੀਆਂ ਨੂੰ ਬੁਲਾ ਲਓ।
ਅਗਲੀ ਸਾਈਡ ਕਰ। ਆ ਜਾਓ, ਆ ਜਾਓ। ਉੱਠੋ, ਇੰਚਾਰਜ ਆ ਜਾਓ, ਇੰਚਾਰਜ ਅੱਗੇ ਆ ਜਾਓ।
ਆ ਜਾਓ ਬੇਟਾ।
ਜਿਹੜੇ ਇੰਚਾਰਜ ਸਰ, ਇੰਚਾਰਜ ਆ ਜਾਓ।
ਉਹ ਹੋਰ ਵੀ ਲੈ ਆ। ਆ ਸਾਰੇ ਫਿਰ ਤੁਸੀਂ ਹੁਣ ਮੇ- ਆਪਣਾ ਇਕੱਠੇ ਹੋ ਕੇ ਨਾ ਕਰ ਲਿਓ ਸੈਲੀਬ੍ਰੇਟ।
ਠੀਕ ਹੈ ਸਰ।
ਸਰ ਹੋਰ ਆ ਵੀ ਦੇ ਦਿਓ।
ਹਾਂਜੀ, thanks.
ਆ ਕੁੜੀਆਂ ਨੂੰ ਆ ਜਾਓ, ਆ ਜਾਓ ਤੁਸੀਂ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ ਤੇ। ਐਸਐਸਪੀ ਵੱਲੋਂ ਨਵਾਂ ਉਪਰਾਲਾ ਫਸਟ ਟਾਈਮ ਕੀਤਾ ਗਿਆ।
ਦੇ ਦਿਓ, ਦੇ ਦਿਓ, ਦੇ ਦਿਓ। ਬੇਟਾ, ਲੈ ਜਾਓ ਮਠਿਆਈ। ਹੋਰ ਦੱਸੋ, ਕਿਸੇ ਦੀ ਕੋਈ ਗੱਲ ਕਰਨੀ, ਕੋਈ ਦੁੱਖ ਤਕਲੀਫ, ਕੋਈ ਵੈਲਫੇਅਰ?
ਬੇਟੀ ਦੀ ਮੈਰਿਜ ਹੈ, ਕੀ ਅਪਲਾਈ ਕਰੀ ਕਿੰਨੀ ਕਿੰਨੀ ਦੇਰੀ ਕੀ
ਸਰ, ਮੈਂ ਚੌਵੀ ਘੰਟੇ ਡਿਊਟੀ ਕਰਨੀ।
ਨਵੀਂ ਘੰਟੇ ਕਰਨਾ ਚਾਹੁੰਦੀ? ਰੋਡ ਜਸਟ
ਸਾਡੇ ਪੀਸੀਆਰ ਵੱਲੋਂ ਸਾਰਾ।
ਹੋਰ ਤਾਂ ਨਹੀਂ ਕਿਸੇ ਦੀ ਕੋਈ?
ਸਰ, ਇੱਕ ਜੀ ਕੱਲ ਅਸੀਂ ਜੀ ਆਪਣੇ ਜੱਜ ਸਾਹਿਬ ਆ ਰਹੇ ਸੀ ਜੀ, ਉਹ ਉਹਨਾਂ ਦੇ ਲੱਗੀ ਜੀ ਮੂਹਰੇ ਟੂੰ ਜੀ ਦੂਜੀ ਜੀ।
ਚਲੋ ਬਾਅਦ
ਜੀ ਉਹਨਾਂ ਨੇ ਅਸੀਂ ਰੋਕਿਆ ਸਰ, ਸਾਨੂੰ ਮਗਰੋਂ ਗਨਮੈਨ ਭੇਜ ਸਾਡਾ ਨਾਂ ਨੰਬਰ ਲਿਖ ਕੇ ਲੈ ਗਏ।
ਕੋਈ ਨਹੀਂ, ਨਾਂ ਨੰਬਰ
ਸਰ, ਸਾਨੂੰ ਕਿਉਂ ਰੋਕਿਆ? ਮੈਂ ਸਰ ਤੁਹਾਡੇ ਨਾਂ ਤਾਂ ਸਰਕਾਰੀ
ਜਿਹੜਾ ਨਾਂ ਨੰਬਰ ਕਵੇ ਨਾ, ਉਹ ਦਸ ਵਾਰ ਬੋਲ ਕੇ ਦੱਸੇ। ਕਿਹੜਾ ਉਸ ਤੋਂ ਭਾਈ ਜੱਜ ਹੋਣਾ ਮੇਰੇ ਕੋਲ।
ਕੱਲੇ ਸੀ ਆਪ ਹੀ ਚਲਾਉਂਦੇ।
ਉਹ ਕੋਈ ਨਾ, ਇੰਨੀ ਕਿਹੜੀ ਜਿਹੜਾ ਨਾਂ ਨੰਬਰ ਪੁੱਛੇ ਨਾ, ਉਹਨੂੰ ਐ ਜੈਕਟ ਲਾ ਕੇ ਕਹਿ, ਇੱਕ ਚੰਗੀ ਤਰ੍ਹਾਂ ਵੇਖ ਲੈ, ਕੋਈ ਆਹਾ ਪੱਪਾ ਘੱਟ ਨਾ ਰਹਿ ਜੇ। ਵੇਖ ਲਾ ਜਿੰਨਾ ਕੁ ਜਾਇਜ਼।
ਨਹੀਂ, ਇੱਕ ਦੀ ਨਹੀਂ।
ਦੋ ਪੜਾਵਾਂ ਦੇ ਕਰਕੇ ਕਰ। ਚਲੋ, ਤਗੜੇ ਹੋ ਕੇ ਕਰੋ ਕੰਮ ਫਿਰ ਹੈ। ਠੀਕ ਹੈ।
ਜੀ sir, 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 police line ਆਏ ਹੋ, ਕੀ ਕਰਨ ਬਾਅਦ ਕਿਸ ਤਰ੍ਹਾਂ?
ਅੱਜ ਅਸੀਂ ਪੁਲਿਸ ਲਾਈਨ ਦੇ ਵਿੱਚ ਸਾਡਾ ਸਾਰੇ ਜਿਹੜੇ ਸਾਡੇ ਪੀਸੀਆਰ ਦੇ ਤੇ ਹੋਰ ਪੁਲਿਸ ਲਾਈਨ ਦੇ ਮੁਲਾਜ਼ਮ ਨੇ, ਉਹਨਾਂ ਦੇ ਨਾਲ ਲੋਹੜੀ ਸੈਲੀਬ੍ਰੇਟ ਕਰਨ ਲਈ ਆਏ ਆ।
ਸੋ ਉਹਦੇ 'ਚ ਉਹਨਾਂ ਨੂੰ ਅਸੀਂ ਸਾਰੇ ਉਹਨਾਂ ਦੇ ਪਰਿਵਾਰਾਂ ਨੂੰ, ਆਪਦੀ ਫੋਰਸ ਨੂੰ, ਆਪਦੇ ਬੱਚੇ ਬੱਚੀਆਂ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਦਿੱਤੀਆਂ ਔਰ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਵਾ ਸਾਨੂੰ ਲੋਹੜੀ ਦੇ ਉੱਤੇ ਮੈਨੂੰ ਵੀ ਉਹਨਾਂ ਨੇ ਸਵੀਟਸ, ਮਿਠਾਈ ਵਗੈਰਾ ਭੇਂਟ ਕੀਤੀ ਆ। ਸੋ ਕਿਉਂਕਿ ਫੋਰਸ ਜਿਹੜੀ ਆ ਸਾਰੀ ਲੋਹੜੀ ਦੇ ਤਿਉਹਾਰ ਤੇ ਵੀ ਸਾਰੇ ਘਰਾਂ ਤੋਂ ਬਾਹਰ ਨੇ ਔਰ ਆਪਣੀ ਫੈਮਿਲੀਜ਼ ਤੋਂ ਦੂਰ ਰਹਿ ਕੇ ਸੋ ਜਿਹੜੀ ਹੈਗੀ ਆ ਆਪਦੀ ਦੂਸਰੀ ਸੈਕੰਡ ਫੈਮਿਲੀ ਜਿਹੜੀ ਇਹਨਾਂ ਦੀ, ਸਾਡਾ ਜਿਹੜਾ ਕਿ ਡਿਪਾਰਟਮੈਂਟ ਆ, ਉਹਦੇ ਵਿੱਚ ਆਪਣੀ ਡਿਊਟੀ ਦੇ ਰੁਝੇਵਿਆਂ ਕਰਕੇ ਆਪਦੇ ਪਰਿਵਾਰ 'ਚ ਜਿਹੜੀ ਹੈਗੀ ਆ ਆਪਦੀ ਜਿਹੜੀ ਪਹਿਲੀ ਫੈਮਿਲੀ ਉਹਦੇ 'ਚ ਨਹੀਂ ਜਾ ਪਾ ਰਹੇ ਔਰ ਅਸੀਂ ਇਸ ਪਰਿਵਾਰ ਦੇ ਵਿੱਚ ਹੀ ਸਾਰੇ ਸੈਲੀਬ੍ਰੇਟ ਕਰ ਰਹੇ ਹਾਂ ਔਰ ਅਸੀਂ ਲੋਕਾਂ ਨੂੰ ਵੀ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ ਦਿੰਦੇ ਹਾਂ ਬਠਿੰਡਾ ਪੁਲਿਸ ਵੱਲੋਂ।
ਸਰ, ਸੰਡੇ ਆਫ ਰਿਕੁਐਸਟ ਕਰਨੀ ਹਰ ਸੰਡੇ ਡਿਊਟੀ ਬੱਚਾ ਕਰਕੇ।
ਇਹ ਕਰ ਸਕਦੇ ਆ, ਆਪਾਂ ਵੀ ਕਰ ਸਕਦੇ। ਕੋਈ ਨਹੀਂ, ਮੈਂ ਕਰਦਾ। ਕੀ ਹੋ ਗਿਆ ਸਵੇਰ?
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।